wishav warta ਦੇਖ ਰਹੇ ਦਰਸ਼ਕਾਂ ਦਾ ਖਬਰਾਂ ਦੇ ਇਸ ਬੁਲੇਟਿਨ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ। ਬੁਲੇਟਿਨ ਦੀ ਕਰਦੇ ਹਾਂ ਸ਼ੁਰੂਆਤ ਸਭ ਤੋਂ ਜ਼ਰੂਰੀ ਤੇ ਅਹਿਮ ਖਬਰ ਦੇ ਨਾਲ। Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ Punjab ਕੈਬਨਿਟ ਦੀ ਅਹਿਮ ਮੀਟਿੰਗ ਭਲਕੇ ਚੌਦਾਂ ਨਵੰਬਰ ਨੂੰ ਸੱਦੀ ਗਈ ਹੈ। ਤੁਹਾਨੂੰ ਦੱਸ ਦਈਏ, ਚੌਦਾਂ ਨਵੰਬਰ ਭਲਕੇ ਤਰਨਤਾਰਨ ਜ਼ਿਮਨੀ ਚੋਣ ਦਾ ਨਤੀਜਾ ਵੀ ਆਉਣਾ ਹੈ। ਅਜਿਹੇ ਵਿੱਚ ਇਹ ਮੀਟਿੰਗ ਕੈਬਨਿਟ ਦੀ ਬੇਹੱਦ ਅਹਿਮ ਮੰਨੀ ਜਾ ਰਹੀ ਹੈ। ਮੰਤਰੀ ਮੰਡਲ ਮਾਮਲੇ ਦੀ ਸ਼ਾਖਾ ਵੱਲੋਂ ਜਾਰੀ ਪੱਤਰ ਦੇ ਮੁਤਾਬਕ Punjab ਕੈਬਨਿਟ ਦੀ ਮੀਟਿੰਗ ਮੁੱਖ ਮੰਤਰੀ ਦੀ ਰਿਹਾਇਸ਼ ਤੇ ਚੌਦਾਂ ਨਵੰਬਰ ਨੂੰ ਸ਼ਾਮ ਚਾਰ ਵਜੇ ਸੱਦੀ ਗਈ ਹੈ। ਮੀਟਿੰਗ ਦਾ ਏਜੰਡਾ ਹਾਲੇ ਜਾਰੀ ਨਹੀਂ ਕੀਤਾ ਗਿਆ। ਸੰਭਾਵੀ ਤੌਰ ਤੇ ਤਰਨਤਾਰਨ ਚੋਣਾਂ ਦੇ ਨਤੀਜਿਆਂ ਨੂੰ ਲੈ ਕੇ ਇਸ ਮੀਟਿੰਗ ਦੇ ਵਿੱਚ ਵਿਚਾਰ ਚਰਚਾ ਕੀਤੀ ਜਾਵੇਗੀ ਅਤੇ Punjab ਦੇ ਹੋਰ ਗੰਭੀਰ ਮੁੱਦਿਆਂ ਦੇ ਉੱਤੇ ਵੀ ਵਿਚਾਰ ਚਰਚਾ ਇਸ ਮੀਟਿੰਗ ਦੇ ਵਿੱਚ ਕੀਤੀ ਜਾ ਸਕਦੀ ਹੈ। ਇਸ ਦੇ ਨਾਲ ਹੀ ਬੈਠਕ ਦੇ ਵਿੱਚ ਸਾਰੇ ਕੈਬਨਿਟ ਮੰਤਰੀਆਂ ਨੂੰ ਸ਼ਾਮਲ ਹੋਣ ਦੇ ਲਈ ਕਿਹਾ ਗਿਆ। ਇਹ ਵੀ ਪਤਾ ਲੱਗਾ ਕਿ ਕੈਬਨਿਟ ਮੀਟਿੰਗ ਦੇ ਵਿੱਚ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਵਿਧਾਨ ਸਭਾ ਦਾ ਇੱਕ ਦਿਨਾਂ ਦਾ ਸੈਸ਼ਨ ਸੱਦੇ ਜਾਣ ਬਾਰੇ ਵੀ ਫੈਸਲਾ ਲਿਆ ਜਾ ਸਕਦਾ ਹੈ, ਕਿਉਂਕਿ Punjab ਸਰਕਾਰ ਨੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਦੋ ਸੌ ਪੰਜਾਹਵੇਂ ਸ਼ਹੀਦੀ ਦਿਹਾੜੇ ਮੌਕੇ ਅਨੰਦਪੁਰ ਸਾਹਿਬ ਵਿਖੇ ਵਿਧਾਨ ਸਭਾ ਸੈਸ਼ਨ ਕਰਨ ਦਾ ਐਲਾਨ ਵੀ ਕੀਤਾ ਸੀ। ਸੋ ਸ਼ਹੀਦੀ ਦਿਹਾੜੇ ਦੇ ਸਮਾਗਮਾਂ ਦੇ ਮੱਦੇਨਜ਼ਰ ਇਹ ਕੈਬਨਿਟ ਦਾ ਇਹ ਜੋ ਮੀਟਿੰਗ ਹੈ ਮੁੱਖ ਮੰਤਰੀ ਦੇ ਨਿਵਾਸ ਸਥਾਨ ਤੇ, ਇਹ ਹੋਰ ਵੀ ਅਹਿਮ ਹੋ ਸਕਦੀ ਹੈ। ਇਸ ਮੀਟਿੰਗ ਤੋਂ ਬਾਅਦ ਸੰਭਾਵੀ ਤੌਰ ਤੇ ਕੋਈ ਵੱਡਾ ਫੈਸਲਾ ਵੀ Punjab ਸਰਕਾਰ ਦੇ ਵੱਲੋਂ ਐਲਾਨਿਆ ਜਾ ਸਕਦਾ ਹੈ। ਤੇ ਉਧਰ ਪੈਨਸ਼ਨਰਾਂ ਨੂੰ ਆਉਣ ਵਾਲੀ ਦਿੱਕਤ ਨੂੰ ਹੱਲ ਕਰਨ ਦੇ ਉਪਰਾਲੇ ਦੇ ਵਜੋਂ Punjab ਸਰਕਾਰ ਦੇ ਵੱਲੋਂ ਵੱਡਾ ਫੈਸਲਾ ਲਿਆ ਗਿਆ। ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੇ ਵੱਲੋਂ ਇਸ ਬਾਰੇ ਜਾਣਕਾਰੀ ਦਿੱਤੀ ਗਈ ਹੈ। ਦਰਅਸਲ Punjab ਸਰਕਾਰ ਦੇ ਵੱਲੋਂ ਇੱਕ ਵੈਬ ਪੋਰਟਲ ਸ਼ੁਰੂ ਕੀਤਾ ਗਿਆ ਹੈ। ਇਸ ਵੈਬ ਪੋਰਟਲ ਦੇ ਸ਼ੁਰੂ ਹੋਣ ਦੇ ਨਾਲ ਪੈਨਸ਼ਨਰਾਂ ਨੂੰ ਸਰਕਾਰੀ ਦਫ਼ਤਰਾਂ ਦੇ ਚੱਕਰ ਨਹੀਂ ਕੱਟਣੇ ਪੈਣਗੇ। ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਇਸ ਨਵੀਂ ਸ਼ੁਰੂ ਕੀਤੀ ਗਈ ਸਹੂਲਤ ਬਾਰੇ ਜਾਣਕਾਰੀ ਦਿੱਤੀ ਹੈ।
ਬਿਲਕੁਲ, ਸਾਰੇ Punjab ਦੇ ਅੰਦਰ ਤੇਈ ਜ਼ਿਲ੍ਹਿਆਂ ਦੇ ਅੰਦਰ ਹੈੱਡਕੁਆਟਰ, ਡਿਸਟ੍ਰਿਕਟ ਹੈੱਡਕੁਆਟਰ ਦੇ ਉੱਤੇ ਸਾਡੇ ਡਿਪਟੀ ਕਮਿਸ਼ਨਰ ਸਾਹਿਬਾਨ ਦੇ ਨੇ, ਸਾਡੇ ਡਿਸਟ੍ਰਿਕਟ ਟ੍ਰੈਜਰੀ ਅਫਸਰ ਸਾਹਿਬਾਨ ਨੇ, ਉਹਨਾਂ ਸਾਰਿਆਂ ਨੇ ਪ੍ਰਬੰਧ ਕੀਤਾ ਗਾ ਔਰ ਸਾਰੇ ਮੁਲਾਜ਼ਮ ਜਾ ਰਹੇ ਨੇ। ਤੁਸੀਂ ਦੇਖੋ ਕਿ ਅੱਜ ਦੂਸਰਾ ਕਮਰਾ ਬਾਹਰ ਵੀ ਇੱਕ ਭੀੜ ਲੱਗੀ ਹੋਈ ਹੈ, ਬਹੁਤ ਸਾਰੇ ਪੈਨਸ਼ਨਰ ਆਏ ਨੇਗੇ ਔਰ ਬਹੁਤ ਸਾਰੀਆਂ ਮੁਸ਼ਕਲਾਂ ਸੀਗੀਆਂ। ਕਿਸੇ ਨੇ ਦੱਸਿਆ ਕਿ ਸਾਡੀ ਆਹ ਮੁਸ਼ਕਿਲ ਆ, ਉੱਥੇ ਹੀ ਮੌਕੇ 'ਤੇ ਹੀ ਉਹਨਾਂ ਦਾ ਹੱਲ ਹੋ ਰਿਹਾ ਸੀਗਾ। ਸੋ ਨਹੀਂ, ਇਹ ਸਾਰਾ ਦਿਨ ਸਾਡੇ ਦਫ਼ਤਰ 'ਚ ਵਿਚਾਰੇ ਚੰਡੀਗੜ੍ਹ ਕੋਈ ਆ ਸਕਦਾ, ਕੋਈ ਨਹੀਂ ਆ ਸਕਦਾ, ਕਿਸੇ ਦੀ ਫੈਮਿਲੀ ਦੇ ਮੈਂਬਰ, ਕਿਸੇ ਦੇ ਬੱਚੇ ਜਿਹੜੇ ਨੇਗੇ ਉਹ ਸਾਲ ਸਾਲ ਦੋ ਦੋ ਸਾਲ ਭਟਕਦੇ ਰਹਿੰਦੇ ਸੀਗੇ, ਉਹਨਾਂ ਨੂੰ ਪੈਨਸ਼ਨ ਨਹੀਂ ਮਿਲਦੀ ਸੀਗੀ ਔਰ ਸਾਲ ਬਾਅਦ, ਦੋ ਸਾਲਾਂ ਬਾਅਦ ਜਿਹੜਾ ਹੈਗਾ ਉਹ ਪੈਸੇ ਦੀ ਅਹਿਮੀਅਤ ਵੀ ਕਈ ਵਾਰ ਘੱਟ ਜਾਂਦੀ, ਕਿਉਂਕਿ ਕੋਈ ਬਿਮਾਰ ਆ, ਕਿਸੇ ਨੂੰ ਕੋਈ ਬਿਮਾਰੀ ਹੈਗੀ, ਉਹ ਪੈਸੇ ਦੀ ਜ਼ਰੂਰਤ ਹੁੰਦੀ ਹੈ, ਪੈਸਾ ਮਿਲਦਾ ਨਹੀਂ। ਸੋ ਹੁਣ ਜਿਹੜਾ ਹੈਗਾ ਸਮਾਧਾਨ ਬਿਲਕੁਲ ਬੜੀ ਤੇਜ਼ੀ ਦੇ ਨਾਲ ਹੋਊਗਾ ਔਰ ਜਦੋਂ ਪੋਰਟਲ ਦਾ ਗਿਆ ਇਮੀਡੀਏਟਲੀ ਜਿਹੜੀ ਆ ਉਸ ਪ੍ਰੋਬਲਮ ਦਾ ਹੱਲ ਹੋਊਗਾ।
ਚੀਮਾ ਸਾਹਿਬ, ਕਿੰਨੇ ਪੈਨਸ਼ਨਰ ਹੈ ਟੋਟਲ Punjab ਦੇ ਵਿੱਚ ਅਗਰ ਗੱਲ ਕੀਤੀ ਜਾਵੇ?
Punjab ਦੇ ਅੰਦਰ ਤਿੰਨ ਲੱਖ ਪੰਦਰਾਂ ਹਜ਼ਾਰ ਜਿਹੜੇ ਉਹ ਪੈਨਸ਼ਨਰ ਸਾਡੇ ਕੋਲੇ ਰਜਿਸਟਰਡ ਨੇਗੇ। ਇਹ ਇਹਨਾਂ ਦੀ ਗਿਣਤੀ ਜਿਹੜੀ ਆ ਉਹ ਘਟਦੀ ਵੱਧਦੀ ਰਹਿੰਦੀ ਆ।
ਮਹੀਨਾਵਾਰ।
ਮਹੀਨੇ ਬਾਅਦ ਘਟਦੀ ਵਧਦੀ ਰਹਿੰਦੀ ਹੈ, ਕਿਉਂਕਿ ਕਿੰਨੇ ਰਿਟਾਇਰ ਹੋ ਗਏ ਔਰ ਬਹੁਤ ਸਾਰੇ ਕਿਉਂਕਿ ਬਜ਼ੁਰਗ ਹੁੰਦੇ ਨੇ, ਉਸ ਦੁਨੀਆ ਤੋਂ ਵੀ ਚਲੇ ਜਾਂਦੇ ਨੇਗੇ। ਸੋ ਇਹ ਜਿਹੜੀ ਗਿਣਤੀ ਹੈ ਵੱਧਦੀ ਘਟਦੀ ਰਹਿੰਦੀ ਹੈ, ਪਰ ਲੇਕਿਨ ਅਪਰੋਕਸੀਮੇਟਲੀ ਤਿੰਨ ਲੱਖ ਪੰਦਰਾਂ ਤੋਂ ਵੀਹ ਹਜ਼ਾਰ ਦੇ ਵਿਚਕਾਰ ਰਹਿੰਦੀ ਹੈ।
ਸਰ, ਤਿੰਨ ਦਿਨ ਦਾ ਤੁਸੀਂ ਕਿਹਾ, ਤੇਰਾਂ, ਚੌਦਾਂ, ਪੰਦਰਾਂ, ਇਸ ਤੋਂ ਅੱਗੇ ਵੀ ਇਸ ਤਰ੍ਹਾਂ ਦੇ ਕੈਂਪ ਜਿਹੜੇ ਹੈਗੇ ਉਹ?
ਬਿਲਕੁਲ, ਇਸ ਤੋਂ ਬਾਅਦ ਵੀ ਇਹ ਕੈਂਪ ਚੱਲਦੇ ਰਹਿਣਗੇ। ਇਸ ਤੋਂ ਬਾਅਦ ਵੀ ਇਹ ਇਹ ਨਹੀਂ ਕਿ ਤਿੰਨ ਦਿਨਾਂ ਮੇਲਾ ਲਾ ਕੇ ਅਸੀਂ ਇੱਥੇ ਸਮਾਪਤ ਕਰਾਂਗੇ। ਤਿੰਨ ਦਿਨਾਂ ਮੇਲਾ ਸ਼ੁਰੂਆਤ ਹੈ, ਜਦ ਤੱਕ ਸਾਰੇ ਦੇ ਸਾਰੇ ਇਸ ਸਿਸਟਮ 'ਚ ਨਹੀਂ ਆਉਂਦੇ, ਉਦੋਂ ਤੱਕ ਇਹ ਸਾਡੀ ਪ੍ਰਕਿਰਿਆ ਜਾਰੀ ਰਹੂਗੀ ਔਰ ਕੋਸ਼ਿਸ਼ ਆ ਕਿ ਵਿਦਇਨ ਵਨ ਔਰ ਟੂ ਮੰਥ ਦੇ ਅੰਦਰ ਅੰਦਰ, ਦੋ ਤਿੰਨ ਮਹੀਨਿਆਂ ਦੇ ਅੰਦਰ ਸਾਰਿਆਂ ਨੂੰ ਅਸੀਂ ਲੈ ਆਈਏ ਤਾਂ ਕਿ ਸਿਸਟਮ ਜਿਹੜਾ ਉਹ ਸੁਖਾਲਾ ਹੋ ਸਕੇ।
ਜਿਹੜੀਆਂ ਸੇਵਾਵਾਂ ਦਿੱਤੀਆਂ ਜਾ ਰਹੀਆਂ, ਸਮੱਸਿਆ ਨੂੰ ਦੂਰ ਕੀਤਾ ਜਾਏਗਾ Punjab ਦੇ ਵਿੱਚ, ਜਿਹੜੇ ਪੈਨਸ਼ਨਰ ਜਿਹੜੇ ਪੁਰਾਣੇ ਲੋਕ ਨੇ ਉਹ ਦੇਣਗੇ ਜਾਂ ਫਿਰ ਜ਼ਿਲ੍ਹਾ ਅਧਿਕਾਰੀ ਦੇਣਗੇ? ਜਿਹੜੇ ਸੇਵਾਵਾਂ ਦੇਣਗੇ, ਮੁਸ਼ਕਲਾਂ ਹੱਲ ਕਰਨਗੇ ਇੱਥੇ ਬੈਠ ਕੇ?
ਇਹ ਸਾ ਮੁਸ਼ਕਲਾਂ ਹੱਲ ਕਰਨ ਲਈ ਤਾਂ ਸਾਡੇ ਜਿਹੜੇ ਮੌਜੂਦਾ ਅਫਸਰ ਸਾਹਿਬਾਨ ਨੇ ਉਹ ਰਹਿਣਗੇ, ਸਾਡੇ ਡਿਸਟ੍ਰਿਕਟ ਟ੍ਰੈਜ਼ਰੀ ਅਫਸਰ ਸਾਹਿਬਾਨ ਰਹਿਣਗੇ, ਸਾਡੇ ਤਹਿਸੀਲ ਦੇ ਜਿਹੜੇ ਅਫਸਰ ਸਾਹਿਬਾਨ ਰਹਿਣਗੇ ਔਰ ਸਾਡੇ ਡਿਪਟੀ ਡਾਇਰੈਕਟਰ, ਸਾਡੇ ਡਾਇਰੈਕਟਰ ਟ੍ਰੈਜ਼ਰੀ, ਉਹ ਅੱਜ ਖੁਦ ਐਮ ਕੇ ਅਰਵਿੰਦ ਜੀ ਜਿਹੜੇ ਡਾਇਰੈਕਟਰ ਨੇਗੇ, ਉਹ ਅੱਜ ਖੁਦ ਆਪ ਗੁਰਦਾਸਪੁਰ, ਅੰਮ੍ਰਿਤਸਰ, ਉਹਨਾਂ ਜ਼ਿਲ੍ਹਿਆਂ 'ਚ ਜਾ ਕੇ ਇਸ ਮੁਹਿੰਮ ਨੂੰ ਆਗਾਜ਼ ਦਾ ਆਗਾਜ਼ ਕਰ ਰਹੇ ਨੇ ਤਾਂ ਕਿ ਲੋਕਾਂ ਨੂੰ ਅਵੇਅਰ ਕਰਕੇ ਜੋੜਿਆ ਜਾਵੇ, ਉਹਨਾਂ ਦੇ ਮੁਸ਼ਕਲਾਂ ਦਾ ਹੱਲ ਹੋਵੇ। ਮੈਂ ਸੱਚ ਕਹਿੰਦਾ, ਮੈਡਮ ਨੂੰ ਪੁੱਛ ਲਓ, ਇਹਨਾਂ ਕੋਲ ਐਸੇ ਬਜ਼ੁਰਗ ਵਿਚਾਰੇ ਗੱਡੀਆਂ 'ਚ ਬਿਠਾ ਬਿਠਾ ਲੈ ਕੇ ਆਉਂਦੇ ਸੀ ਔਰ ਉਹਨਾਂ ਦੇ ਮੁਸ਼ਕਲ ਦਾ ਹੱਲ ਸਾਨੂੰ ਕਾਫੀ ਸਾਨੂੰ ਵੀ ਪ੍ਰੋਬਲਮ ਆਉਂਦੀ ਸੀ। ਇਸ ਪੋਰਟਲ ਦੇ ਰਾਹੀਂ ਸਾਰੀਆਂ ਸਮੱਸਿਆਵਾਂ ਦਾ ਹੱਲ ਹੋ ਗਿਆ।
ਮੇਰੇ ਸਰ, ਬੈਂਕਾਂ ਨੂੰ ਵੀ
ਹਾਂਜੀ,
ਬੈਂਕ ਵੀ ਵਿੱਚ ਹੀ ਕਰ।
ਬੈਂਕ ਵੀ ਸਮਾਧਾਨ ਇਸ
ਹਾਂ।
ਹਾਂ, ਬੈਂਕ ਦੇ ਜਿਹੜੇ ਸਾਡੇ ਬੈਂਕ ਵੱਲੋਂ ਅਧਿਕਾਰੀ ਆਏ ਨੇ, ਸਾਡੇ ਬੈਂਕ ਦੇ ਅਧਿਕਾਰੀ ਜਿਹੜੇ ਨੇਗੇ ਉਹ ਵੀ ਇਹਦੇ ਵਿੱਚ ਅੰਦਰ ਆਪਣੀਆਂ ਸੇਵਾਵਾਂ ਨਿਭਾਉਣਗੇ, ਕਿਉਂਕਿ ਇੱਕ ਆਪਸ਼ਨ ਜਿਹੜੀ ਅਸੀਂ ਬੈਂਕਾਂ ਰਾਹੀਂ ਵੀ ਰੱਖੀ ਆ, ਜਿੱਥੇ ਡਿਸਟ੍ਰਿਕਟ ਟ੍ਰੈਜ਼ਰੀ ਅਫਸਰ ਹੋਊਗਾ ਉੱਥੇ ਬੈਂਕ ਵੀ ਜਿਹੜੇ ਨਾਲ ਸੇਮ ਸੇਵਾ ਜਿਹੜੀ ਆ ਉਹ ਬੈਂਕ ਦੇ ਰਾਹੀਂ ਜਾ ਕੇ, ਕਿਉਂਕਿ ਕਈ ਵਿਅਕਤੀਆਂ ਦਾ ਆਉਣ ਜਾਣ ਬੈਂਕਾਂ 'ਚ ਰਹਿੰਦਾ ਗਾ, ਉਹ ਬੈਂਕ ਦੇ ਰਾਹੀਂ ਵੀ ਪੋਰਟਲ ਅਸੀਂ ਖੋਲ੍ਹਿਆ, ਉੱਥੇ ਜਾ ਕੇ ਵੀ ਆਪਣੇ ਆਪ ਨੂੰ ਇਸ ਸੇਵਾ ਪੋਰਟਲ 'ਚ ਰਜਿਸਟਰ ਕਰਵਾ ਸਕਦੇ।
ਪੋਰਟਲ ਰਾਹੀਂ ਕਰਨਗੇ।
ਬੈਂਕਾਂ ਦੇ ਵਿੱਚ ਵੀ ਸੇਵਾਵਾਂ ਦਿੱਤੀਆਂ ਜਾਣਗੀਆਂ?
ਬਿਲਕੁਲ, ਬੈਂਕਾਂ ਦੇ ਅੰਦਰ ਵੀ ਇਹ ਸੇਵਾਵਾਂ ਹਾਜ਼ਰ ਰਹਿਣਗੀਆਂ। ਜਿੱਥੇ ਸਾਡੇ ਅਫਸਰ ਸਾਹਿਬਾਨ ਰਹਿਣਗੇ, ਉੱਥੇ ਨਾਲ ਦੀ ਨਾਲ ਬੈਂਕ ਜਿਹੜਾ ਹੈਗਾ ਉਹ ਵੀ ਹਾਜ਼ਰ ਰਹਿਣਗੇ।
ਸਾਰੇ ਬੈਂਕ ਹੈ, ਕਿਹੜੀ ਕਿਹੜੇ ਕੋਈ ਬੈਂਕ?
ਨੌ ਬੈਂਕ।
ਨਾ ਨਾਈਨ ਬੈਂਕ ਜਿਹੜੇ ਨੇ ਕਿ ਉਹ ਅਥੋਰਾਈਜ਼ ਕੀਤੇ ਗਏ ਨੇ, ਜਿਨ੍ਹਾਂ ਦੇ ਅੰਦਰ ਪੈਨਸ਼ਨ ਆਲਰੇਡੀ ਮੁਲਾਜ਼ਮਾਂ ਨੂੰ ਮਿਲਦੀ ਹੈ।
ਦਿੱਲੀ ਬੰਬ ਬਲਾਸਟ ਮਾਮਲੇ ਦੇ ਉੱਤੇ ਅਹਿਮ ਅਪਡੇਟ ਸਾਹਮਣੇ ਆਈ ਹੈ। ਲਾਲ ਕਿਲੇ ਦੇ ਨੇੜੇ ਹੋਏ ਬੰਬ ਧਮਾਕੇ ਨੂੰ ਅੰਜਾਮ ਦੇਣ ਵਾਲੇ ਅੱਤਵਾਦੀ ਡਾਕਟਰ ਉਮਰ ਉਨ ਨਬੀ ਦੀ ਮਾਲਕੀ ਵਾਲੀ ਇਕੋ ਸਪੋਰਟ ਕਾਰ ਦੀ ਜਾਂਚ ਦੇ ਵਿੱਚ ਵੱਡਾ ਖੁਲਾਸਾ ਹੋਇਆ ਹੈ ਕਿ ਇਸ ਦੀ ਵਰਤੋਂ ਵਿਸਫੋਟਕਾਂ ਦੀ ਢੋਆ ਢੁਆਈ ਦੇ ਲਈ ਕੀਤੀ ਗਈ ਸੀ। ਕਾਰ ਦੀ ਫੋਰੈਂਸਿਕ ਜਾਂਚ ਤੋਂ ਸੁਰਾਗ ਵੀ ਮਿਲੇ ਨੇ। ਕਾਰ ਲਗਭਗ ਅਠਾਰਾਂ ਘੰਟਿਆਂ ਤੋਂ ਫਰੀਦਾਬਾਦ ਦੇ ਖੰਡਾਵਲੀ ਪਿੰਡ ਦੇ ਵਿੱਚ ਖੜ੍ਹੀ ਮਿਲੀ। ਦਿੱਲੀ ਤੋਂ ਐਨਆਈਏ ਅਤੇ ਐਨਐਸਜੀ ਦੀਆਂ ਟੀਮਾਂ ਬੁੱਧਵਾਰ ਸ਼ਾਮ ਮਾਮਲੇ ਦੀ ਜਾਂਚ ਕਰ ਰਹੀਆਂ ਨੇ। ਪੁਲਿਸ ਨੇ ਕਾਰ ਪਾਰਕਿੰਗ ਵਾਲੇ ਵਿਅਕਤੀ ਫਹੀਮ ਨੂੰ ਵੀ ਗ੍ਰਿਫਤਾਰ ਕਰ ਲਿਆ। ਫਹੀਮ ਅਲ ਫਲਾਹ ਯੂਨੀਵਰਸਿਟੀ ਦੇ ਵਿੱਚ ਕੰਪਿਊਟਰ ਆਪਰੇਟਰ ਹੈ ਅਤੇ ਅੱਤਵਾਦੀ ਡਾਕਟਰ ਉਮਰ ਦਾ ਸਹਾਇਕ ਵੀ ਉਸ ਨੂੰ ਮੰਨਿਆ ਜਾ ਰਿਹਾ ਹੈ। ਫਹੀਮ ਦੀ ਭੈਣ ਉੱਥੇ ਰਹਿੰਦੀ ਹੈ, ਇਸ ਲਈ ਉਸਨੇ ਮੰਗਲਵਾਰ ਰਾਤ ਨੂੰ ਉੱਥੇ ਕਾਰ ਪਾਰਕ ਕੀਤੀ ਸੀ। ਕਾਰ ਦੀ ਬਰਾਮਦਗੀ ਤੋਂ ਬਾਅਦ ਨੇੜਲੇ ਘਰਾਂ ਨੂੰ ਵੀ ਖਾਲੀ ਕਰਵਾ ਲਿਆ ਗਿਆ ਤੇ ਦੋ ਸੌ ਮੀਟਰ ਦਾ ਖੇਤਰ ਸੁਰੱਖਿਆ ਏਜੰਸੀਆਂ ਦੇ ਵੱਲੋਂ ਸੀਲ ਕਰ ਦਿੱਤਾ ਗਿਆ। ਪੁਲਿਸ ਨੇ ਫਰੀਦਾਬਾਦ ਤੋਂ ਇਸ ਮੋਡਿਊਲ ਦੇ ਨਾਲ ਜੁੜੀ ਤੀਜੀ ਬਰੇਜ਼ਾ ਕਾਰ ਵੀ ਬਰਾਮਦ ਕੀਤੀ ਹੈ। ਇਹ ਬਰਾਮਦਗੀ ਅਲ ਫਲਾਹ ਯੂਨੀਵਰਸਿਟੀ ਦੇ ਅੰਦਰੋਂ ਹੋਈ ਹੈ। ਇਸ ਕਾਰ ਮਹਿਲਾ ਅੱਤਵਾਦੀ ਡਾਕਟਰ ਸ਼ਾਹੀਨ ਦੇ ਨਾਮ ਤੇ ਦੱਸੀ ਜਾ ਰਹੀ ਹੈ। ਹਰਿਆਣਾ ਦੇ ਐਸਟੀਐਫ ਅਤੇ ਐਨਆਈਏ ਦੀ ਟੀਮ ਨੇ ਕਾਰ ਨੂੰ ਕਬਜ਼ੇ ਦੇ ਵਿੱਚ ਲੈ ਲਿਆ। ਪੁਲਿਸ ਨੇ ਇਸ ਮਾਮਲੇ ਦੇ ਵਿੱਚ ਚੌਥੀ ਸਵਿਫਟ ਡਿਜ਼ਾਇਰ ਕਾਰ ਦੀ ਹੁਣ ਪੁਲਿਸ ਦੇ ਵੱਲੋਂ ਭਾਲ ਕੀਤੀ ਜਾ ਰਹੀ ਹੈ। ਕੇਂਦਰੀ ਏਜੰਸੀਆਂ ਵੀਰਵਾਰ ਸਵੇਰ ਤੋਂ ਹੀ ਗੁਰੂਗ੍ਰਾਮ, ਫਰੀਦਾਬਾਦ ਅਤੇ ਨੂੰਹ ਦੇ ਵਿੱਚ ਖਾਦ ਡੀਲਰਾਂ ਦੀਆਂ ਦੁਕਾਨਾਂ ਤੇ ਤਲਾਸ਼ੀਆਂ ਲੈ ਰਹੀਆਂ ਨੇ। ਇਸ ਦੇ ਵਿੱਚ ਵਿਸਫੋਟਕ ਵੇਚਣ ਦਾ ਸ਼ੱਕ ਸੁਰੱਖਿਆ ਏਜੰਸੀਆਂ ਨੂੰ ਹੈ। ਨੂੰਹ ਤੋਂ ਇੱਕ ਖਾਦ ਡੀਲਰ ਨੂੰ ਹਿਰਾਸਤ ਦੇ ਵਿੱਚ ਵੀ ਲਿਆ ਗਿਆ। ਇਸ ਦੌਰਾਨ ਅਲ ਫਲਾਹ ਯੂਨੀਵਰਸਿਟੀ ਦੇ ਡਾਕਟਰ ਉਮਰ ਅਤੇ ਮੁਜਮਿਲ ਦੇ ਨਾਲ ਸੰਬੰਧਿਤ ਡਾਇਰੀਆਂ, ਦਸਤਾਵੇਜ਼ ਬਰਾਮਦ ਕੀਤੇ ਗਏ ਨੇ। ਇਹ ਸਾਹਮਣੇ ਆ ਰਿਹਾ ਹੈ ਕਿ ਉਹਨਾਂ ਵਿੱਚ ਵੱਡੇ ਆਪਰੇਸ਼ਨ ਵਰਗੇ ਕੋਡ ਵੀ ਲਿਖੇ ਹੋਏ ਸਨ। ਸੋ ਪੁਲਿਸ ਅਤੇ ਸੁਰੱਖਿਆ ਏਜੰਸੀਆਂ ਇਸ ਪੂਰੇ ਮਾਮਲੇ ਨੂੰ ਲੈ ਕੇ ਗੰਭੀਰ ਨੇ ਅਤੇ ਇਹਨਾਂ ਮਾਮਲਿਆਂ ਦੀ ਗਹਿਰਾਈ ਦੇ ਨਾਲ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਤੇ ਉਧਰ ਅਮਰੀਕਾ ਦੇ ਵਿੱਚ ਹੋਣ ਜਾ ਰਹੇ ਓਲੰਪਿਕਸ ਦੋ ਹਜ਼ਾਰ ਅਠਾਈ ਦੇ ਲਈ ਪੂਰਾ ਸ਼ਡਿਊਲ ਜਾਰੀ ਕਰ ਦਿੱਤਾ ਗਿਆ ਹੈ। ਟੂਰਨਾਮੈਂਟ ਚੌਦਾਂ ਜੁਲਾਈ ਨੂੰ ਸ਼ੁਰੂ ਹੋਵੇਗਾ। ਕ੍ਰਿਕਟ ਸੌ ਸਾਲ ਬਾਅਦ ਓਲੰਪਿਕ ਦੇ ਵਿੱਚ ਵਾਪਸੀ ਕਰ ਰਿਹਾ ਹੈ। ਖੇਡ ਲਈ ਸਾਰੇ ਇਵੈਂਟ ਬਾਰਾਂ ਜੁਲਾਈ ਤੋਂ ਸ਼ੁਰੂ ਹੋਣਗੇ ਤੇ ਫਾਈਨਲ ਉਨੱਤੀ ਜੁਲਾਈ ਨੂੰ ਹੋਵੇਗਾ। ਐਲ ਏ ਅਠਾਈ ਦੇ ਸੀ ਈ ਓ ਰੋਨਾਲਡੋ ਹੂਵਰ ਨੇ ਦੱਸਿਆ ਹੈ ਕਿ ਟਿਕਟ ਰਜਿਸਟ੍ਰੇਸ਼ਨ ਜਨਵਰੀ ਦੋ ਹਜ਼ਾਰ ਛੱਬੀ ਦੇ ਵਿੱਚ ਸ਼ੁਰੂ ਹੋ ਜਾਵੇਗੀ। ਇਹ ਫੈਸਲਾ ਕਰਨ ਦਾ ਸਹੀ ਸਮਾਂ ਹੈ। ਤੁਸੀਂ ਕਿਹੜਾ ਮੈਚ ਦੇਖਣਾ ਚਾਹੁੰਦੇ ਹੋ, ਕਿਹੜੇ ਗੇਮ ਤੁਹਾਡੇ ਸ਼ਹਿਰ ਦੇ ਵਿੱਚ ਹੋਣਗੇ, ਇਹ ਇਤਿਹਾਸਿਕ ਪਲ ਤੁਸੀਂ ਗਵਾਉਣਾ ਨਹੀਂ ਚਾਹੋਗੇ। ਸੋ ਟਿਕਟਾਂ ਦੀ ਜਿਹੜੀ ਬੁਕਿੰਗ ਹੈ ਉਹ ਵੀ ਸ਼ੁਰੂ ਹੋ ਜਾਵੇਗੀ। ਦੋ ਹਜ਼ਾਰ ਛੱਬੀ ਦੀ ਜਨਵਰੀ ਦੇ ਵਿੱਚ ਟਿਕਟਾਂ ਦੀ ਬੁਕਿੰਗ ਖੁੱਲ੍ਹ ਜਾਵੇਗੀ। ਸੋ ਲਾਸ ਐਂਜਲਸ ਦੇ ਵਿੱਚ ਦੋ ਹਜ਼ਾਰ ਅਠਾਈ ਦਾ ਇਹ ਓਲੰਪਿਕ ਹੋਣ ਜਾ ਰਿਹਾ। ਹੁਣ ਤੱਕ ਦਾ ਸਭ ਤੋਂ ਵੱਡਾ ਓਲੰਪਿਕ ਇਸ ਨੂੰ ਮੰਨਿਆ ਜਾ ਰਿਹਾ। ਮੰਨਿਆ ਜਾ ਰਿਹਾ ਕਿ ਹੁਣ ਤੱਕ ਦੇ ਰਿਕਾਰਡ ਇਸ ਓਲੰਪਿਕ ਦੇ ਵਿੱਚ ਟੁੱਟਣਗੇ। ਛੱਤੀ ਵੱਖ-ਵੱਖ ਖੇਡਾਂ ਖੇਡੀਆਂ ਜਾਣਗੀਆਂ। ਟੂਰਨਾਮੈਂਟ ਦੇ ਲਈ ਉਣੰਜਾ ਸਥਾਨਾਂ ਤੇ ਅਠਾਰਾਂ ਜ਼ੋਨਲ ਜਿਹੜੇ ਨੇ ਉਹ ਨਿਰਧਾਰਿਤ ਕੀਤੇ ਗਏ ਨੇ। ਅਠਾਰਾਂ ਜ਼ੋਨਾਂ ਦੇ ਵਿੱਚ ਮੁਕਾਬਲੇ ਹੋਣਗੇ। ਉਦਘਾਟਨ ਸਮਾਰੋਹ ਚੌਦਾਂ ਜੁਲਾਈ ਨੂੰ ਅਤੇ ਸਮਾਪਤੀ ਸਮਾਰੋਹ ਤੀਹ ਜੁਲਾਈ ਨੂੰ ਹੋਵੇਗਾ। ਸੋ ਲਾਸ ਐਂਜਲਸ ਦੇ ਵਿੱਚ ਪਹਿਲਾ ਸੋਨ ਤਮਗਾ ਮੁਕਾਬਲਾ ਟਰਾਈਥਨੋਲ ਹੋਵੇਗਾ, ਜੋ ਕਿ ਸਿਡਨੀ ਦੋ ਹਜ਼ਾਰ ਵਾਂਗ ਹੀ ਹੈ। ਪਹਿਲੀ ਵਾਰ ਔਰਤਾਂ ਦਾ ਟਰਾਈਥਨੋਲ ਐਲ ਏ ਅਠਾਈ ਲਈ ਸੋਨ ਤਮਗਾ ਜੇਤੂਆਂ ਦਾ ਫੈਸਲਾ ਕਰੇਗਾ। ਸੋ ਇਹ ਪ੍ਰੋਗਰਾਮ ਵੈਨਿਸ ਬੀਚ ਤੇ ਆਯੋਜਿਤ ਕੀਤਾ ਜਾਵੇਗਾ। ਐਥਲੈਟਿਕਸ ਪਹਿਲੇ ਹਫਤੇ ਦੇ ਤੈਰਾਕੀ ਦੂਜੇ ਹਫਤੇ ਦੇ ਵਿੱਚ ਹੋਵੇਗੀ। ਲਾਸ ਐਂਜਲਸ ਅਠਾਈ ਦੋ ਹਜ਼ਾਰ ਅਠਾਈ ਦੇ ਲਈ ਅੰਤਿਮ ਸੋਨ ਤਮਗਾ ਸਮਾਪਤੀ ਸਮਾਰੋਹ ਤੋਂ ਠੀਕ ਪਹਿਲਾਂ ਤੈਰਾਕੀ ਦੇ ਵਿੱਚ ਦਿੱਤਾ ਜਾਵੇਗਾ। ਸੋ ਇਹ ਸ਼ਡਿਊਲ ਜਾਰੀ ਕਰ ਦਿੱਤੇ ਗਏ ਨੇ। ਦਰਸ਼ਕਾਂ ਦੇ ਵਿੱਚ, ਖਾਸ ਤੌਰ ਤੇ ਖੇਡ ਪ੍ਰੇਮੀਆਂ ਦੇ ਵਿੱਚ ਇਸ ਓਲੰਪਿਕਸ ਨੂੰ ਲੈ ਕੇ ਬਹੁਤ ਜ਼ਿਆਦਾ ਉਤਸ਼ਾਹ ਹੈ, ਕਿਉਂਕਿ ਇਸ ਦੇ ਵਿੱਚ ਖਾਸ ਗੱਲ ਇਹ ਹੈ ਕਿ ਇਸ ਦੇ ਵਿੱਚ ਕ੍ਰਿਕਟ ਨੂੰ ਵੀ ਇਸ ਵਾਰੀ ਸ਼ਾਮਲ ਕੀਤਾ ਗਿਆ ਹੈ।
ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਬੁੱਧਵਾਰ ਨੂੰ ਇੱਕ ਸਰਕਾਰੀ ਫੰਡਿੰਗ ਬਿੱਲ ਤੇ ਦਸਤਖਤ ਕੀਤੇ ਨੇ। ਇਸ ਦਸਤਖਤ ਦੇ ਨਾਲ ਹੀ ਪਿਛਲੇ ਤਰਤਾਲੀ ਦਿਨਾਂ ਤੋਂ ਚੱਲਿਆ ਆ ਰਿਹਾ ਸ਼ਟਡਾਊਨ ਖਤਮ ਹੋ ਗਿਆ। ਬਿੱਲ ਪ੍ਰਤੀਨਿਧੀ ਸਭਾ ਦੇ ਵਿੱਚ ਦੋ ਹਜ਼ਾਰ ਬਾਈ ਚੋਂ ਦੋ ਹਜ਼ਾਰ ਨੌ ਵੋਟਾਂ ਦੇ ਫਰਕ ਦੇ ਨਾਲ ਪਾਸ ਕਰ ਦਿੱਤਾ ਗਿਆ ਹੈ। ਹਾਲਾਂਕਿ ਇਹ ਸਿਹਤ ਸੰਭਾਲ ਪ੍ਰੋਗਰਾਮ, ਸਬਸਿਡੀਆਂ ਅਤੇ ਪ੍ਰੀਮੀਅਮ ਟੈਕਸ ਕ੍ਰੈਡਿਟ ਵਧਾਉਣ ਦਾ ਕੋਈ ਦਾਅਵਾ ਜਾਂ ਵਾਅਦਾ ਇਸ ਦੇ ਵਿੱਚ ਨਹੀਂ ਕੀਤਾ ਗਿਆ, ਜੋ ਕਿ ਇਕੱਤੀ ਦਸੰਬਰ ਦੋ ਹਜ਼ਾਰ ਪੱਚੀ ਨੂੰ ਖਤਮ ਹੋ ਰਿਹਾ। ਬਿੱਲ ਪਹਿਲਾਂ ਹੀ ਸੈਨੇਟ ਪਾਸ ਕਰ ਚੁੱਕੀ ਹੈ। ਸੋ ਬਿੱਲ ਤੇ ਦਸਤਖਤ ਕਰਨ ਤੋਂ ਠੀਕ ਪਹਿਲਾਂ ਟਰੰਪ ਨੇ ਕਿਹਾ, ਇਹ ਦੇਸ਼ ਕਦੇ ਵੀ ਇਸ ਤੋਂ ਬਿਹਤਰ ਸਥਿਤੀ ਦੇ ਵਿੱਚ ਨਹੀਂ ਰਿਹਾ। ਇਹ ਇੱਕ ਵਧੀਆ ਦਿਨ ਹੈ। ਬਿੱਲ ਇਕੱਤੀ ਜਨਵਰੀ ਤੱਕ ਸਰਕਾਰੀ ਫੰਡਿੰਗ ਪ੍ਰਦਾਨ ਕਰੇਗਾ। ਬਿੱਲ ਦੇ ਤਹਿਤ ਏਜੰਸੀਆਂ ਨੂੰ ਇਕੱਤੀ ਜਨਵਰੀ ਤੱਕ ਕਰਮਚਾਰੀਆਂ ਨੂੰ ਛਾਂਟੀ ਕਰਨ ਤੋਂ ਰੋਕਿਆ ਜਾਵੇਗਾ। ਸੋ ਅਮਰੀਕਾ ਦੇ ਵਿੱਚ ਪਿਛਲੇ ਕਈ ਦਿਨਾਂ ਤੋਂ ਸਰਕਾਰੀ ਨੌਕਰੀਆਂ ਦੇ ਵਿੱਚ ਅਤੇ ਕਾਮਿਆਂ ਨੂੰ ਬੜੀਆਂ ਦਿੱਕਤਾਂ ਆ ਰਹੀਆਂ ਸਨ, ਕਿਉਂਕਿ ਕਈ ਦਿਨਾਂ ਤੋਂ ਉਹਨਾਂ ਨੂੰ ਤਨਖਾਹਾਂ ਜਿਹੜੀਆਂ ਨਹੀਂ ਦਿੱਤੀਆਂ ਗਈਆਂ ਸਨ, ਤਨਖਾਹਾਂ ਵੀ ਲੇਟ ਹੋ ਰਹੀਆਂ ਸਨ, ਕਿਉਂਕਿ ਏਜੰਸੀਆਂ ਦੇ ਕੋਲ ਫੰਡਿੰਗ ਹੀ ਨਹੀਂ ਸੀ ਤਨਖਾਹ ਦੇਣ ਦੇ ਲਈ। ਸੋ ਇਸ ਦਸਤਖਤ ਦੇ ਨਾਲ ਹੁਣ ਫੰਡਿੰਗ ਉਪਲਬਧ ਕਰਾਈ ਜਾਵੇਗੀ ਤੇ ਸੰਭਾਵੀ ਤੌਰ ਤੇ ਚਿਰ ਤੋਂ ਉਡੀਕ ਕਰ ਰਹੇ ਕਰਮਚਾਰੀਆਂ ਨੂੰ ਹੁਣ ਤਨਖਾਹਾਂ ਜਿਹੜੀਆਂ ਨੇ ਉਹ ਮਿਲਣਗੀਆਂ। ਤੇ ਉਧਰ ਭਾਰਤ ਤੇ ਦੱਖਣੀ ਅਫਰੀਕਾ ਵਿਚਕਾਰ ਦੋ ਟੈਸਟ ਮੈਚਾਂ ਦੀ ਲੜੀ ਦਾ ਪਹਿਲਾ ਮੈਚ ਚੌਦਾਂ ਨਵੰਬਰ ਯਾਨੀ ਕਿ ਭਲਕੇ ਨੂੰ ਕਲਕੱਤਾ ਦੇ ਈਡਨ ਗਾਰਡਨ ਸਟੇਡੀਅਮ ਦੇ ਵਿੱਚ ਖੇਡਿਆ ਜਾਵੇਗਾ। ਮੈਚ ਸਵੇਰੇ ਸਾਢੇ ਨੌ ਵਜੇ ਸ਼ੁਰੂ ਹੋਵੇਗਾ, ਜਿਸ ਦੇ ਵਿੱਚ ਟਾਸ ਸਵੇਰੇ ਨੌ ਵਜੇ ਹੋਵੇਗਾ। ਦਿੱਲੀ ਬੰਬ ਧਮਾਕਿਆਂ ਤੋਂ ਬਾਅਦ ਕੋਲਕਾਤਾ ਪੁਲਿਸ ਨੇ ਈਡਨ ਗਾਰਡਨ ਸਟੇਡੀਅਮ ਦੇ ਆਲੇ ਦੁਆਲੇ ਸੁਰੱਖਿਆ ਵਧਾ ਦਿੱਤੀ ਹੈ। ਦੱਖਣੀ ਅਮਰੀ ਅਫਰੀਕਾ ਨੇ ਟੈਂਬਾ ਵਾਮੁਦਾ ਦੀ ਕਪਤਾਨੀ ਕਪਤਾਨੀ ਦੇ ਵਿੱਚ ਕਦੇ ਵੀ ਕੋਈ ਟੈਸਟ ਨਹੀਂ ਹਾਰਿਆ। ਸੋ ਇਸ ਵਾਰ ਟੀਮ ਭਾਰਤ ਦੀ ਵੀ ਚੁਣੌਤੀ ਦਾ ਸਾਹਮਣਾ ਕਰੇਗੀ। ਦੱਖਣੀ ਅਫਰੀਕਾ ਨੇ ਪਿਛਲੇ ਪੰਦਰਾਂ ਸਾਲਾਂ ਵਿੱਚ ਭਾਰਤ ਵਿੱਚ ਕੋਈ ਟੈਸਟ ਨਹੀਂ ਜਿੱਤਿਆ। ਇੱਥੋਂ ਟੀਮ ਦੀ ਆਖਰੀ ਜਿੱਤ ਦੋ ਹਜ਼ਾਰ ਦਸ ਦੇ ਵਿੱਚ ਹੋਈ ਸੀ। ਉਦੋਂ ਤੋਂ ਭਾਰਤ ਦੇ ਵਿੱਚ ਅੱਠ ਮੈਚ ਖੇਡੇ ਗਏ ਨੇ, ਜਿਨ੍ਹਾਂ ਦੇ ਵਿੱਚੋਂ ਘਰੇਲੂ ਟੀਮ ਨੇ ਸੱਤ ਮੈਚ ਜਿੱਤੇ ਨੇ ਅਤੇ ਇੱਕ ਡਰਾਅ ਰਿਹਾ ਹੈ। ਕਪਤਾਨ ਦੇ ਤੌਰ ਤੇ ਵਾਬੂਮਾ ਨੇ ਦਸ ਟੈਸਟਾਂ ਵਿੱਚੋਂ ਨੌ ਜਿੱਤ ਕੇ ਇੱਕ ਡਰਾਅ ਦੀ ਅਗਵਾਈ ਕੀਤੀ ਹੈ। ਸੋ ਵਾਮੂਮਾ ਦਾ ਜੋ ਰਿਕਾਰਡ ਹੈ ਉਹ ਬੇਹੱਦ ਚੰਗਾ ਰਿਕਾਰਡ ਹੈ। ਸੋ ਇਸ ਮਾਮਲੇ ਦੇ ਵਿੱਚ ਭਾਰਤੀ ਕਪਤਾਨ ਸ਼ੁਭਮਨ ਗਿੱਲ ਇਸ ਸਾਲ ਸੌ ਟੈਸਟ ਦੌੜਾਂ ਪੂਰੀਆਂ ਕਰਨ ਤੋਂ ਇੱਕੀ ਦੌੜਾਂ ਦੂਰ ਨੇ। ਉਸਨੇ ਅੱਠ ਮੈਚਾਂ ਦੇ ਵਿੱਚ ਸਤਾਨਵੇਂ ਦਸ਼ਮਲਵ ਨੌ ਦੌੜਾਂ ਬਣਾਈਆਂ ਨੇ, ਸੋ ਜਿਸ ਦੇ ਵਿੱਚ ਪੰਜ ਸੈਂਕੜੇ ਸ਼ਾਮਲ ਨੇ, ਯਾਨੀ ਕਿ ਨੌ ਸੌ ਉਣਾਸੀ ਦੌੜਾਂ ਉਸਨੇ ਬਣਾਈਆਂ ਨੇ। ਸੋ ਇਸ ਟੈਸਟ ਮੈਚ ਦੇ ਵਿੱਚ ਸੰਭਾਵੀ ਤੌਰ ਤੇ ਸ਼ੁਭਮਨ ਗਿੱਲ ਆਪਣਾ ਹਜ਼ਾਰ ਦਾ ਅੰਕੜਾ ਜਿਹੜਾ ਹੈ ਉਹ ਪੂਰਾ ਕਰਨਗੇ। ਤੇ ਹੁਣ ਮੌਸਮ ਤੇ ਪਾਉਂਦੇ ਹਾਂ ਇੱਕ ਨਜ਼ਰ। Punjab ਦੇ ਵਿੱਚ ਤਾਪਮਾਨ ਦੇ ਵਿੱਚ ਗਿਰਾਵਟ ਲਗਾਤਾਰ ਜਾਰੀ ਹੈ। ਮੌਸਮ ਵਿਗਿਆਨ ਕੇਂਦਰ ਦੇ ਮੁਤਾਬਕ ਇਹ ਗਿਰਾਵਟ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਜਾਰੀ ਰਹੇਗੀ।
ਅਗਲੇ ਹਫ਼ਤੇ ਤਾਪਮਾਨ ਦੇ ਵਿੱਚ ਦੋ ਡਿਗਰੀ ਹੋਰ ਗਿਰਾਵਟ ਆ ਸਕਦੀ ਹੈ। ਦਿਨ ਦਾ ਤਾਪਮਾਨ ਆਮ ਵਰਗਾ ਰਹੇਗਾ, ਪਰ ਰਾਤ ਦਾ ਤਾਪਮਾਨ ਆਮ ਨਾਲੋਂ ਵੀ ਘੱਟ ਰਹਿ ਸਕਦਾ ਹੈ। ਇਹਨਾਂ ਦਿਨਾਂ ਦੇ ਵਿੱਚ ਮੀਂਹ ਪੈਣ ਦੀ ਕੋਈ ਸੰਭਾਵਨਾ ਨਹੀਂ ਹੈ ਤੇ ਮੌਸਮ ਖੁਸ਼ਕ ਹੀ ਰਹੇਗਾ ਤੇ ਠੰਡ ਦੇ ਵਿੱਚ ਵਾਧਾ ਦਰਜ ਕੀਤਾ ਜਾਵੇਗਾ। ਮੌਸਮ ਵਿਗਿਆਨ ਕੇਂਦਰ ਦੇ ਮੁਤਾਬਿਕ ਘੱਟੋ ਘੱਟ ਤਾਪਮਾਨ ਆਮ ਤੋਂ ਇੱਕ ਦਸ਼ਮਲਵ ਛੇ ਡਿਗਰੀ ਘੱਟ ਹੈ। ਮੰਗਲਵਾਰ ਸਵੇਰੇ ਇਹ ਆਮ ਤੋਂ ਜ਼ੀਰੋ ਦਸ਼ਮਲਵ ਇੱਕ ਡਿਗਰੀ ਘੱਟ ਗਿਆ ਸੀ। ਫਰੀਦਕੋਟ ਦੇ ਵਿੱਚ ਸਭ ਤੋਂ ਘੱਟ ਤਾਪਮਾਨ ਸੱਤ ਦਸ਼ਮਲਵ ਇੱਕ ਡਿਗਰੀ ਸੈਲਸੀਅਸ ਦਰਜ ਕੀਤਾ ਗਿਆ ਹੈ। ਫਰੀਦਕੋਟ ਸੂਬੇ ਦਾ ਸਭ ਤੋਂ ਠੰਡਾ ਸ਼ਹਿਰ ਮੌਸਮ ਵਿਭਾਗ ਦੇ ਮੁਤਾਬਿਕ ਦਰਜ ਕੀਤਾ ਗਿਆ ਹੈ। ਬੁੱਧਵਾਰ ਸ਼ਾਮ ਨੂੰ ਸੂਬੇ ਦਾ ਔਸਤ ਤਾਪਮਾਨ ਜ਼ੀਰੋ ਦਸ਼ਮਲਵ ਦੋ ਡਿਗਰੀ ਘੱਟ ਰਿਹਾ ਹੈ। Punjab ਦੇ ਸਾਰੇ ਸ਼ਹਿਰਾਂ ਦੇ ਵਿੱਚ ਤਾਪਮਾਨ ਹੁਣ ਤੀਹ ਡਿਗਰੀ ਤੋਂ ਹੇਠਾਂ ਹੈ। ਵੱਧ ਤੋਂ ਵੱਧ ਤਾਪਮਾਨ ਤੀਹ ਡਿਗਰੀ ਤੋਂ ਪਾਰ ਨਹੀਂ ਕਰ ਰਿਹਾ। ਇਸੇ ਤਰ੍ਹਾਂ ਘੱਟ ਤੋਂ ਘੱਟ ਤਾਪਮਾਨ ਹੈ ਜਿਹੜਾ ਉਹ ਸੱਤ ਡਿਗਰੀ ਤੱਕ ਪਹੁੰਚ ਚੁੱਕਾ ਹੈ। ਖਬਰਾਂ ਦੇ ਇਸ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਹੁਣ ਮੈਨੂੰ ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ।